ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਨਗਰ ਪੰਚਾਇਤ ਭਾਦਸੋਂ ਦੇ ਸਫਾਈ ਸੇਵਕਾਂ ਵੱਲੋਂ ਪੰਜ ਤਰੀਕ ਦਿਨ ਸ਼ੁੱਕਰਵਾਰ ਤੋਂ ਸ਼ਹਿਰ ਵਿੱਚ ਸਫਾਈ ਦਾ ਕੰਮ ਅਣਮਿੱਥੇ ਸਮੇਂ ਲਈ ਬੰਦ ਕੀਤਾ ਹੋਇਆ ਹੈ। ਇਸ ਦਾ ਇਹ ਮੇਨ ਵਜ੍ਹਾ ਇਹ ਹੈ ਕਿ ਪ੍ਰਸ਼ਾਸਨ ਵੱਲੋਂ ਤਿੰਨ ਸਾਲ ਹੋ ਗਏ ਸਫਾਈ ਸੇਵਕ ਦੀਆਂ ਮੰਗਾਂ ਦੇ ਵਿੱਚ ਅਸੀਂ ਬੇਨਤੀ ਕੀਤੀ ਗਈ, ਸਰ ਸਾਡੀਆਂ ਮੰਗਾਂ ਨੇ, ਬੜੇ ਲੰਬੇ ਸਮੇਂ ਤੋਂ ਅਸੀਂ ਮੰਗਾਂ ਕਰਦੇ ਆ ਰਹੇ ਹਾਂ ਸਰ, ਦੋ ਸਾਲ ਹੋ ਗਏ, ਤਿੰਨ ਸਾਲ ਹੋ ਗਏ ਸਰ, ਪਰ ਸਾਡੀ ਮੰਗਾਂ ਤੇ ਕੋਈ ਵੀ ਵਿਚਾਰ ਨਹੀਂ ਕੀਤਾ ਗਿਆ। ਕਾਰਜ ਸਾਧਕ ਅਫਸਰ ਨੂੰ ਮਿਲਦੇ ਆ, ਈਓ ਸਾਹਿਬ ਨੂੰ ਜਦ ਮਿਲਦੇ ਆ ਜੀ, ਉਹ ਕਹਿੰਦੇ ਨੇ ਕੋਈ ਗੱਲ ਨਹੀਂ, ਮਹੀਨੇ 'ਚ ਕਰ ਦਾਂਗੇ, ਦੋ ਮਹੀਨੇ 'ਚ ਕਰ ਦਾਂਗੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸ਼ਹਿਰ ਦੇ ਵਿੱਚ ਪੰਜ ਚਾਰ ਦਿਨ ਹੋ ਗਏ ਅੱਜ ਕੂੜਾ ਨਹੀਂ ਚੱਕਿਆ ਗਿਆ, ਪਰ ਸ਼ਹਿਰ ਦੇ ਵਿੱਚ ਇੰਨਾ ਗੰਦ ਫੈਲ ਚੁੱਕਿਆ ਗਿਆ, ਪਬਲਿਕ ਪਰੇਸ਼ਾਨ ਹੋ ਰਹੀ ਆ। ਪਰ ਈਓ ਸਾਹਿਬ, ਮਾਨਯੋਗ ਕਾਰਜ ਸਾਹਿਬ ਜੀ ਤੇ ਹੋਰ ਸ਼- ਸ਼ਹਿਰ ਦੇ ਹੋਰ ਲੀਡਰ ਸਾਹਿਬਾਨ, ਪਰ ਕੋਈ ਸਾਡੇ ਕੋਲ ਆ ਕੇ ਨਹੀਂ ਖੜਿਆ ਭਾਈ, ਕੋਈ ਕਿਸੇ ਨੇ ਸਾਡੀ ਕੋਈ ਸਾਰ ਨਹੀਂ ਲਈ, ਕਿਸੇ ਨੇ ਸਾਨੂੰ ਕੋਈ ਪੁੱਛਿਆ ਨਹੀਂ ਕੀ ਗੱਲ ਆ ਭਾਈ, ਕਿਹੜੀ ਗੱਲ ਤੋਂ ਬੈਠੇ ਹੋ, ਕੀ ਤੁਹਾਡੀਆਂ ਮੰਗਾਂ ਨੇ, ਕੀ ਤੁਹਾਡੀਆਂ ਮੰਗਾਂ ਨੂੰ ਅਸੀਂ ਪੂਰਾ ਕਰਾਉਂਦੇ ਹਾਂ ਅਫਸਰਾਂ ਨਾਲ ਗੱਲਬਾਤ ਕਰਕੇ। ਪਰ ਸਾਡੇ ਸਾਡੇ ਸ਼ਹਿਰ ਦੇ ਗੋਪਾਲ ਜੀ ਖਰੋੜਾ ਜੀ, ਐਮਸੀ ਸਾਹਿਬ, ਵਾਈਸ ਪ੍ਰਧਾਨ ਜੀ ਸਾਡੇ ਕੋਲ ਅੱਜ ਆਏ ਨੇ ਚੱਲ ਕੇ, ਇਹਨਾਂ ਦਾ ਬਹੁਤ ਦਿਲੋਂ ਦੀ ਗਹਿਰਾਈਆਂ ਦੇ ਵਿੱਚ ਧੰਨਵਾਦ ਕਰਦੇ ਹਾਂ ਤੇ ਸ਼ਹਿਰ ਵਾਸੀਆਂ ਤੋਂ ਅਸੀਂ ਮਾਫੀ ਮੰਗਦੇ ਹਾਂ ਕਿ ਸਾਡੀ ਵਜ੍ਹਾ ਨਾਲ ਜੋ ਸ਼ਹਿਰ ਦੇ ਵਿੱਚ, ਸਾਡੀ ਵਜ੍ਹਾ ਨਾਲ ਨਹੀਂ, ਜੋ ਕਿ ਸ਼- ਪ੍ਰਸ਼ਾਸਨ ਦੀ ਅਣਗਹਿਲੀ ਨਾਲ ਜੋ ਕਿ ਅੱਜ ਸ਼ਹਿਰ ਦੇ ਵਿੱਚ ਗੰਦ ਫੈਲ ਰਿਹਾ ਤੇ ਪ੍ਰਸ਼ਾਸਨ ਹੀ ਇਹਦਾ ਜ਼ਿੰਮੇਵਾਰ ਆ, ਲੋਕਲ ਪ੍ਰਸ਼ਾਸਨ ਹੀ ਜ਼ਿੰਮੇਵਾਰ ਆ। ਤੇ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਐਮਸੀ ਸਾਹਿਬ, ਵਾਈਸ ਪ੍ਰਧਾਨ ਜੀ ਦਾ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹਿਰ ਦੇ ਵਿੱਚ ਸਫਾਈ ਦੀ ਹੈ ਜਿਹੜੀ ਉਹ ਬਹੁਤ ਵੱਡੀ ਸਮੱਸਿਆ ਆਈ ਵੀ ਹੈ, ਕਿਉਂਕਿ ਮੂਹਰੇ ਜਿਹੜਾ ਮੌਸਮ ਆ ਰਿਹਾ ਉਹ ਕੱਚੀ ਮੌਸਮ ਆ ਰਹੀ ਹੈ। ਚੋਏ ਦੀ ਸਫਾਈ ਤੇ ਚਲੋ ਉਹਦੇ ਅਸੀਂ ਬੇਨਤੀ ਕਰੀ, ਧੰਨਵਾਦ ਐਮਐਲਏ ਸਾਹਿਬ ਦਾ, ਈਓ ਸਾਹਿਬ ਦਾ, ਉਹਨਾਂ ਨੇ ਜਦੇ ਮਤਲਬ ਲਾਤਾ। ਇਹਨਾਂ ਦੀ ਜਿਹੜੀ ਸਾਡੇ ਸਫਾਈ ਸੇਵਕਾਂ ਦੀ ਪ੍ਰੋਬਲਮ ਹੈ, ਇਹ ਅਸੀਂ ਅੱਜ ਤੋਂ ਦੋ ਚਾਰ ਮਹੀਨੇ ਪਹਿਲਾਂ ਇਹਨਾਂ ਨਾਲ ਵਾਅਦਾ ਕੀਤਾ ਸੀ ਵੀ ਤੁਹਾਡਾ ਜਿਹੜਾ ਮਸਲਾ ਦੋ ਮਹੀਨੇ ਦੇ ਵਿੱਚ ਅਸੀਂ ਹੱਲ ਕਰਾਂਗੇ। ਮੇਰੇ ਹਿਸਾਬ ਨਾਲ ਵੀ ਕੋਈ ਵੀ ਅਧਿਕਾਰੀ ਜਾਂ ਸਰਕਾਰ ਦਾ ਜਿਹੜਾ ਕੋਈ ਕੋਈ ਨਾ ਕਰਕੇ ਰਾਜੀ ਨਹੀਂ, ਪਰ ਇਹਨੂੰ ਥੋੜਾ ਜਿਹਾ ਮਤਲਬ ਧਿਆਨ ਦੇ ਕੇ ਕਰਨ ਦੀ ਲੋੜ ਹੈ। ਸਾਡੇ ਈਓ ਸਾਹਿਬ ਜਿਹੜੇ ਆਏ ਨੇ ਬਹੁਤ ਸਿਆਣੇ ਨੇ, ਉੱਤੇ ਮੀਟਿੰਗ ਦੇ ਵਿੱਚ ਸਾਡੇ ਨਾਲ ਉਹਨਾਂ ਨੇ ਉਹ ਗੱਲਾਂ ਸਾਂਝੀਆਂ ਕੀਤੀਆਂ ਤੇ ਕੰਮ ਸ਼ੁਰੂ ਕਰੇ ਜਿਹੜੇ ਅੱਜ ਤੱਕ ਸਾਨੂੰ ਪੱਚੀ ਸਾਲ 'ਚ ਪਤਾ ਹੀ ਨਹੀਂ ਲੱਗਿਆ। ਕਈ ਮੇਰੇ ਵੀਰ ਇਹ ਤੇ ਹਾਸੋਹੀਣੀਆਂ ਗੱਲਾਂ ਵੀ ਕਹਿਣਗੇ ਵੀ ਤੁਸੀਂ ਐਮਸੀ ਕਾਹਦੇ ਹੋ, ਪਰ ਜੋ ਸਰਕਾਰ ਦੀਆਂ ਅਧਿਕਾਰੀਆਂ ਦੇ ਕੋਲ ਪਾਵਰਾਂ ਹੁੰਦੀਆਂ ਨੇ, ਜੋ ਗੱਲਾਂ ਬਾਤਾਂ ਉਹ ਈਓ ਸਾਹਿਬ ਨੇ ਸਾਨੂੰ ਦੱਸੀਆਂ ਔਰ ਉਹ ਕੰਮ ਨੇ ਜਿਹੜੇ ਸਾਡੇ ਸ਼ੁਰੂ ਕਰਾਏ, ਕਿਉਂਕਿ ਮਾਨ ਸਾਹਿਬ ਜਦੋਂ ਵੀ ਦੇਵ ਮਾਨ ਜੀ ਆਉਂਦੇ ਨੇ ਉਹ ਕਹਿੰਦੇ ਨੇ ਵੀ ਕੰਮ ਦੱਸੋ ਜਿਹੜਾ ਕੋਈ ਹੋਣ ਵਾਲਾ।
ਹੁਣ ਹੋ ਸਕਦਾ ਹੈ ਬੇਧਿਆਨੀ ਹੋਵੇ ਜਾਂ ਕੀ ਕਾਰਨ ਹੋਵੇ। ਹੁਣ ਸਾਨੂੰ ਵੀ ਬਾੜ ਦੇ ਵਿੱਚੋਂ ਫੋਨ ਆਉਂਦੇ ਸੀ, ਸਾਡੇ ਵੀ ਮਨ 'ਚ ਗੁੱਸਾ ਹੁੰਦਾ ਸੀ ਵੀ ਇੰਨੇ ਦਿਨ ਹੋ ਗਏ ਰਾਜੂ ਉਹਨਾਂ ਨੇ ਕੂੜਾ ਕਰਕਟ ਨਹੀਂ ਚੱਕਿਆ। ਉੱਧਰੋਂ ਰਵਿਦਾਸ ਮੰਦਰ ਕੋਲੋਂ ਫੋਨ ਆਇਆ, ਫਿਰ ਚਲੋ ਆ ਕੇ ਜਦੋਂ ਪਤਾ ਕੀਤਾ, ਇਹਨਾਂ ਨੇ ਦੱਸਿਆ ਵੀ ਸਾਡੀ ਪੰਜ ਤਰੀਕ ਤੋਂ ਜਿਹੜੀ ਹੜਤਾਲ ਉਹ ਕੀਤੀ ਆ, ਵੀ ਦੋ ਮਹੀਨੇ ਦਾ ਅਸੀਂ ਨੇ ਟਾਈਮ ਇਹਨਾਂ ਤੋਂ ਲਿਖ ਕੇ ਲਿਆ ਸੀ, ਉਹ ਵੀਡੀਓ ਵੀ ਪਈ ਵੀ ਹੈ। ਉਹ ਅਸੀਂ ਪ੍ਰਸ਼ਾਸਨ ਨੂੰ, ਸਾਡੇ ਈਓ ਸਾਹਿਬ ਨੂੰ, ਪ੍ਰਧਾਨ ਜੀ ਨੂੰ ਅਤੇ ਸਮੂਹ ਐਮਸੀ ਸਾਹਿਬਾਨਾਂ ਨੂੰ, ਐਮਐਲਏ ਸਾਹਿਬ ਗੁਰਦੇਵ ਸਿੰਘ ਦੇਵਮਾਨ ਜੀ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਇਹਨਾਂ ਦਾ ਹੱਕ ਹੈ, ਕਿਉਂਕਿ ਸਰਕਾਰ ਨੇ ਦੇਣਾ, ਅਸੀਂ ਨੇ ਕਿਸੇ ਨੇ ਆਪਦੀ ਜੇਲ੍ਹ ਚੋਂ ਤਾਂ ਦੇਣਾ ਨਹੀਂ। ਵੀ ਮਾਨ ਸਾਹਿਬ ਜਿਹੜੇ ਕਿ ਧਰਤੀ ਨਾਲ ਜੁੜੇ ਹੋਏ ਨੇ, ਚਾਹੇ ਅਸੀਂ ਉਹਨਾਂ ਦੇ ਨਾਲ ਸੀ ਪਹਿਲਾਂ, ਅਸੀਂ ਵੱਖ ਹੋ ਗਏ, ਚਲੋ ਆਪਦਾ ਆਪਦਾ ਮਨ ਹੁੰਦਾ। ਅਸੀਂ ਨੇ ਆ ਕੇ ਇਹਨਾਂ ਦੀ ਮਦਦ ਕਰੀ, ਬਾਈ ਦੇ ਵਿੱਚ ਪੂਰਾ ਡਟ ਕੇ ਖੜੇ ਸੀ ਇਹਨਾਂ ਨਾਲ ਚੋਣਾਂ 'ਚ। ਚਲੋ ਬਾਅਦ 'ਚ ਅਸੀਂ ਆਪਦੀ ਫੇਰ ਜਿਹੜੀ ਪਾਰਟੀ ਦੇ ਉੱਤੇ ਆ ਗਏ। ਸੋ ਅਸੀਂ ਹੱਥ ਬੰਨ੍ਹ ਕੇ ਸਾਡੇ ਸਤਿਕਾਰਯੋਗ ਸਰਦਾਰ ਗੁਰਦੇਵ ਸਿੰਘ ਦੇਵਮਾਨ ਜੀ, ਐਸਡੀਐਮ ਸਾਬਾ, ਐਸਡੀਐਮ ਸਾਹਿਬ ਨਾਭਾ, ਈਓ ਸਾਹਿਬ ਸਾਡੇ, ਉਹਨਾਂ ਨੂੰ ਪ੍ਰਧਾਨ ਜੀ, ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਬਿਠਾ ਕੇ ਇਹਨਾਂ ਦੇ ਨਾਲ ਗੱਲ ਲੈ ਕੇ ਜਿੱਥੇ ਵੀ ਕਿਤੇ ਪ੍ਰੋਬਲਮ ਹੈ, ਇਹਨਾਂ ਦਾ ਜਿਹੜਾ ਮਸਲਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ। ਕਿਉਂਕਿ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਲੋਕਡਾਊਨ ਲੱਗਿਆ, ਮੌਤ ਹੈ ਜਿਹੜੀ ਇਹਨਾਂ ਨੇ ਹੱਥ ਦੀ ਹਥੇਲੀ ਤੇ ਧਰ ਕੇ ਸਾਡੇ ਵਾਰਡਾਂ ਦੇ ਵਿੱਚ ਸਫਾਈ ਕਰੀ। ਇਹਨਾਂ ਨੂੰ ਦੇਖੋ ਸਾਰਾ ਕੰਮ ਬੰਦ ਸੀ, ਰੋਡ ਸੀਲ ਹੋਏ ਪਏ ਸੀ ਫੁੱਲ, ਪਰ ਇਹ ਸਾਡੇ ਜੁਝਾਰੂ ਯੋਧੇ ਸੀ ਜਿਹੜੇ ਆਪਦੀ ਜਿਹੜੀ ਦਿਨ ਰਾਤ ਇਹਨਾਂ ਨੇ ਨਿਰੰਤਰ ਸੇਵਾ ਕਰੀ ਹੈ। ਤੇ ਹੋਰ ਸੁਣ ਲਓ ਜੀ, ਬਾਹਰ ਐਤਵਾਰ ਨੂੰ ਜੇ ਅਸੀਂ ਇਹਨਾਂ ਨੂੰ ਫੋਨ ਕਰਨਾ ਵੀ ਰਾਜੂ ਯਾਰ ਉੱਥੇ ਪ੍ਰੋਬਲਮ ਹੈ, ਵੀ ਬਿਮਾਰੀ ਦਾ ਇੰਨਾ ਡਰ ਹੈ, ਇਹਨਾਂ ਨੇ ਸਾਰੇ ਸਾਡੇ ਭਾਈਆਂ ਨੇ ਜਦੇ ਆਪਦੀਆਂ ਹਥਿਆਰ, ਆਪਦੇ ਜਿਹੜੇ ਅਸਲਾ ਲੈ ਕੇ ਇਹਨਾਂ ਨੇ ਜਦੇ ਸਾਡੇ ਨਾਲ ਗਲੀਆਂ ਨਾਲੀਆਂ ਦੇ ਵਿੱਚ ਸਫਾਈ ਕਰੀ। ਮੈਂ ਇਹਨਾਂ ਨੂੰ ਸਲੂਟ ਕਰਦਾ ਵੀ ਕਿਉਂਕਿ ਇਹਨਾਂ ਨੇ ਮੌਤ ਨੂੰ ਉਦੋਂ ਮਖੌਲ ਕਰੇ ਨੇ, ਕਿਉਂਕਿ ਸਖੇ ਅਸੀਂ ਵੀ ਲੈ ਕੇ ਚੱਕ ਕੇ ਗਏ ਮਰੀਜ਼ਾਂ ਨੂੰ, ਆਪਦੇ ਭਾਈ ਨੂੰ ਭਾਈ ਨੇ ਨਹੀਂ ਪਛਾਣਿਆ, ਮਾਂ ਨੇ ਪੁੱਤਾਂ ਨੂੰ ਨਹੀਂ ਪਛਾਣਿਆ, ਬਾਪਾਂ ਨੂੰ ਨਹੀਂ ਪਛਾਣਿਆ। ਐਂ ਜਿਹਨੂੰ ਕਹਤਾ ਵੀ ਕਰੋਨਾ ਹੋ ਗਿਆ ਤਾਂ ਪਰਾਂ ਭੱਜ ਜਾਂਦੇ ਸੀ। ਪਰ ਇਹ ਜੁਝਾਰੂ ਯੋਧੇ ਆਪਦੀ ਜਾਨ ਤਲੀ ਦੇ ਉੱਪਰ ਧਰ ਕੇ ਕੱਲੇ ਕੱਲੇ ਵਾਰਡ ਦੇ ਵਿੱਚ ਭਾਦਸੋਂ ਦੇ ਵਿੱਚ ਡਟੇ ਰਹੇ। ਕਿਸੇ ਦਿਨ ਵੀ ਅਜਿਹਾ ਨਹੀਂ ਹੋਇਆ ਜਿਹੜਾ ਹੁਣ ਹੋ ਰਿਹਾ ਵੀ ਕੋਈ ਸਫਾਈ, ਕੋਈ ਗੰਦਗੀ ਦੀ ਮਤਲਬ ਪ੍ਰੋਬਲਮ ਆ ਜਾਵੇ। ਇਹ ਸਾਰੇ ਸਾਡੇ ਪੁਰਾਣੇ ਵਰਕਰ ਨੇ, ਮੈਨੂੰ ਤਾਂ ਲੱਗਦਾ ਕਈ ਤਾਂ ਇਹਨਾਂ ਦੇ ਵਿੱਚ ਇਹੋ ਜਿਹੇ ਹੋਣਗੇ ਜਦੋਂ ਸਾਡੀ ਕਮੇਟੀ ਗਿਆਰਾਂ ਤੋਂ ਬਣੀ, ਤੇਰਾਂ ਚ ਹੋਂਦ ਚ ਆਈ, ਬਾਰਾਂ ਤੇਰਾਂ ਜਾਂ ਜਿਹੜੇ ਵੀ ਸੰਨ ਚ, ਉਦੋਂ ਤੋਂ ਹੀ ਕਈ ਤਾਂ ਲੱਗੇ ਹੋਏ ਨੇ, ਕਈਆਂ ਦੀ ਤਾਂ ਉਮਰ ਵੀ ਮਤਲਬ ਲੰਘ ਜਾਣੀ ਹੈ। ਸੋ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹਨਾਂ ਦੀ ਜਿਹੜੀ ਮੰਗ ਆ ਉਹ ਪਹਿਲ ਦੇ ਆਧਾਰ ਤੇ ਹੱਲ ਕੀਤੀ ਜਾਵੇ, ਕਿਉਂਕਿ ਵਾਰਡਾਂ ਦੇ ਵਿੱਚ, ਘਰਾਂ ਦੇ ਵਿੱਚ ਗੰਦਗੀ ਜਿਹੜੀ ਬਹੁਤ ਜ਼ਿਆਦਾ ਫੈਲ ਰਹੀ ਹੈ। ਜਾਂ ਮਾਨ ਸਾਹਿਬ ਆਪ ਜੀ ਨੂੰ ਬੇਨਤੀ ਹੈ ਵੀ ਇਹਨਾਂ ਨੂੰ ਬੈਠ ਕੇ ਇਹਨਾਂ ਨੂੰ ਦੱਸ ਕੇ ਵੀ ਆਪਾਂ, ਮੈਨੂੰ ਵੀ ਪਤਾ ਵੀ ਦੋ ਮਹੀਨੇ ਦਾ ਟਾਈਮ ਲਿਆ ਸੀ, ਔਰ ਜਿਹੜੇ ਪਹਿਲੇ ਈਓ ਸਾਹਿਬ ਤੇ ਉਹਨਾਂ ਨੇ ਕਿਹਾ ਸੀ ਵੀ ਜਲਦੀ ਇਹ ਆਪਾਂ ਹੱਲ ਕਰਾਂਗੇ। ਕੁਛ ਤਾਂ ਈਓ ਸਾਹਿਬ ਦੀਆਂ ਬਦਲੀਆਂ ਹੋ ਗਈਆਂ, ਈਓ ਸਾਹਿਬ ਨੂੰ ਸਾਡੇ ਚਾਰਜ ਦਿੱਤਾ ਵਾ ਸਮਾਣੇ ਵਾਲਿਆਂ ਨੂੰ, ਉਹ ਵੀ ਪ੍ਰੋਬਲਮ ਆਉਂਦੀਆਂ ਨੇ। ਪਰ ਸਾਨੂੰ ਆਸ ਆ ਵੀ ਸਾਡੇ ਉਹ ਬੜੇ ਵਧੀਆ ਅਫਸਰ ਨੇ ਸਰ ਬਰਜਿੰਦਰ ਸਿੰਘ ਜੀ, ਉਹਨਾਂ ਨੂੰ ਵੀ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਜਿੱਥੇ ਕਿਤੇ ਸਾਡੀ ਜਾਣ ਦੀ ਲੋੜ ਹੈ, ਐਮਐਲਏ ਸਾਹਿਬ ਚੌਵੀ ਘੰਟੇ ਤਿਆਰ ਨੇ, ਵੀ ਇਹਨਾਂ ਦਾ ਕੰਮ ਹੈ ਜਿਹੜਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਏ, ਤਾਂ ਜੋ ਸਾਡਾ ਸ਼ਹਿਰ ਆ ਜਿਹੜਾ ਜਿਹੜਾ ਨਾਰਥ ਜ਼ੋਨ ਦੇ ਵਿੱਚੋਂ ਦੋ ਹਜ਼ਾਰ ਉੱਨੀ ਦੇ ਵਿੱਚ ਸਾਡੇ ਜਗਜੀ ਜੀਵਨ ਜੋਤ ਮੈਡਮ ਜੀ ਦੀ ਸਾਡੇ ਡਿਪਟੀ ਡਾਇਰੈਕਟਰ ਫਸਟ ਆਇਆ ਤੇ ਸਾਡਾ ਸ਼ਹਿਰ ਆ, ਉਹ ਇਹਨਾਂ ਯੋਧਿਆਂ ਦੇ ਸਿਰਾਂ ਤੇ ਹੀ ਸੀ, ਮਤਲਬ ਉਹ ਵੀ ਇਹਨਾਂ ਦੇ ਮੋਢਿਆਂ ਤੇ ਹੀ ਸੀ ਉਦੋਂ ਸਫਾਈ ਦਾ ਜਿੰਮਾ। ਉਸੇ ਤਰ੍ਹਾਂ ਅਸੀਂ ਫੇਰ ਸਾਡਾ ਜਿਹੜਾ ਸਫਾਈ ਹੈ ਜਿਹੜੀ ਸ਼ਹਿਰ ਦੀ ਹੋ ਸਕੇ।
ਜੇ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ, ਮਾਫੀ ਚਾਹੁੰਦਾ। ਕਈ ਮੇਰੇ ਵੀਰ ਮਖੌਲ ਵੀ ਕਰ ਦਿੰਦੇ ਨੇ ਕਮੈਂਟ ਵੀ ਇਹ ਆਪ ਮੁਹਾਰਾ ਬੋਲੀ ਜਾਂਦਾ ਜਾਂ ਇੱਕਣਾ, ਪਰ ਮੈਂ ਕਹਿਣਾ ਵੀ ਜਿੱਥੇ ਵੀ ਅਸੀਂ ਕਿਸੇ ਦੇ ਕੰਮ ਆ ਸਕੀਏ, ਇਹ ਵੀ ਇਨਸਾਨ ਨੇ ਯਾਰ। ਇਹ ਵੀ ਹੁਣ ਕਿੱਥੇ ਦੋ ਦੋ ਢਾਈ ਢਾਈ ਲੱਖ ਤਨਖਾਹਾਂ ਲੈਂਦਾ, ਕੋਈ ਸਵਾ ਲੱਖ ਲੈਂਦਾ, ਲੱਖ ਲੱਖ ਪੈਨਸ਼ਨਾਂ ਲੈਂਦੇ ਨੇ। ਇਹ ਦਸ ਗਿਆਰਾਂ ਹਜ਼ਾਰ ਦੇ ਵਿੱਚ ਸੇਵਾ ਇੱਕ ਕਰਦੇ ਨੇ, ਐਡੇ ਐਡੇ ਗੰਦ ਦੇ ਵਿੱਚ ਹੱਥ ਪਾਉਂਦੇ।
ਬੱਸ ਸਟੈਂਡ ਭਾਦਸੋਂ ਹੈ, ਜਿੱਥੇ ਮੇਨ ਬੱਸ ਸਟੈਂਡ ਭਾਦਸੋਂ ਦੇ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਹਨ। ਸਾਹਮਣੇ ਨਗਰ ਪੰਚਾਇਤ ਭਾਦਸੋਂ ਦਾ ਮੁੱਖ ਦਫ਼ਤਰ ਹੈ। ਤਸਵੀਰਾਂ ਦੇਖ ਰਹੇ ਹੋ ਤੁਸੀਂ ਮੇਨ ਬੱਸ ਸਟੈਂਡ ਭਾਦਸੋਂ ਦੀਆਂ, ਜਿੱਥੇ ਕੂੜੇ ਦੇ ਢੇਰ ਲੱਗੇ ਹੋਏ ਹਨ।